ਉੱਥੇ ਮੈਨੇ 1.5 ਮਹੀਨੇ ਦੇ ਵਿੱਚ ਬੜੀ ਮੁਸ਼ਕਲ ਹੋ ਗਈ ਸੀ ਕਿ ਜਦ ਕਿ ਮੇਰੇ ਲਈ ਰਹਿਣਾ ਉੱਥੇ ਬਹੁਤ ਮੁਸ਼ਕਲ ਸੀਗਾ। ਇੱਕ ਮਤਲਬ ਕਿ ਉੱਥੇ ਦਿਨ ਪ੍ਰਤੀ ਦਿਨ ਕਿ ਮਰਨ ਨੂੰ ਜੀ ਕਰਦਾ ਸੀ ਉੱਥੇ, ਐਦਾਂ ਦੇ ਹਾਲਾਤ ਬਣ ਗਏ ਸੀ। ਅੱਛਾ। ਜਦ ਕਿ ਮੈਨੂੰ ਮੇਰੀ ਸਕੀ ਮਾਮੀ ਨੇ ਭੇਜਿਆ ਹੋਇਆ ਸੀ। ਉਹ ਵੀ ਮੇਰੀ ਮਤਲਬ ਕਿ ਗੱਲਬਾਤ ਸੁਣਨੀ ਉਹਨੇ ਬੰਦ ਕਰ ਦਿੱਤੀ ਸੀ। ਇੰਡੋ ਬਹਿਰੀਨ ਦੀ ਇੱਕ ਅਰਬਨ ਏਜੰਟ ਆ ਸ਼ਬਨਮ, ਇਹਨਾਂ ਦਾ ਲਿੰਕ ਆ, ਇਹ ਕੁੜੀਆਂ ਸੇਲ ਕਰਦੇ ਆ। ਅੱਛਾ। ਉਧਰੋਂ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੈਨੂੰ ਸੇਲ ਕੀਤਾ ਇਹਨਾਂ ਦੇ ਘਰੇ, ਜਦੋਂ ਘਰ ਚੇਂਜ ਕੀਤਾ। ਜਦ ਕਿ ਇੱਥੇ ਆਪਾਂ ਦਿਨ ਦੇ ਵਿੱਚ ਇੰਡੀਆ 'ਚ ਤਿੰਨ ਵਾਰ ਖਾਣਾ ਖਾਂਦੇ ਆ, ਉੱਥੇ ਇੱਕ ਵਾਰ ਖਾਣਾ ਪ੍ਰੋਵਾਈਡ ਕੀਤਾ ਜਾਂਦਾ। ਅਗਰ ਜੇ ਆਪਾਂ ਉੱਥੇ ਰਾਤ ਨੂੰ ਖਾਣਾ ਖਾਂਦੇ ਆ ਤਾਂ ਉਹ ਬੋਲਦੇ ਆ ਕਿ ਤੁਸੀਂ ਜ਼ਿਆਦਾ ਖਾਣਾ ਖਾਂਦੇ ਹੋ, ਜਦ ਕਿ ਆਪਾਂ ਕੰਮ ਕਰਾਂਗੇ ਤੇ ਆਪਾਂ ਨੂੰ ਖਾਣੇ ਦੀ ਲੋੜ ਪਊਗੀ ਪਊਗੀ। ਉਸ ਤੋਂ ਬਾਅਦ ਮੈਂ ਬਿਮਾਰ ਹੋ ਗਈ ਉੱਥੇ, ਤਾਂ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ, ਜਦ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ ਸੀ। ਕੁੱਟਮਾਰ ਕਰਦੇ ਸੀ, ਕਾਫੀ ਜ਼ਿਆਦਾ ਕੁੱਟਮਾਰ ਕਰਨ ਲੱਗ ਗਏ। ਜੀ। ਜਦੋਂ ਮੈਂ ਉਹਦੇ ਘਰੇ ਦੱਸਦੀ ਸੀ ਤਾਂ ਮੇਰੀ ਮਾਮੀ ਕਹਿ ਦਿੰਦੀ ਸੀ ਉੱਥੇ ਏਦਾਂ ਦਾ ਕੁਝ ਵੀ ਨਹੀਂ ਹੁੰਦਾ, ਜਦ ਕਿ ਮੇਰੇ ਕੋਲ ਪ੍ਰੂਫ ਹੈਗੇ ਆ ਕਿ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਜੀ। ਘਰਦਿਆਂ ਨੂੰ ਕਿਹਾ ਵੀ ਮੈਂ ਨਹੀਂ ਰਹਿਣਾ। ਉਹ ਜਦੋਂ ਕਿ ਕੁੱਟਮਾਰ ਕਰਨੀ ਸਟਾਰਟ ਕਰਤੀ, ਫਿਰ ਮੈਂ ਉਹਦੇ ਘਰਦਿਆਂ ਨੂੰ ਕਿਹਾ ਵੀ ਜਾਂ ਤਾਂ ਮੈਨੂੰ ਲੈ ਕੇ ਜਾਓ, ਨਹੀਂ ਮੈਂ ਇੱਥੇ ਹੀ ਮਰ ਜਾਣਾ। ਜੀ। ਮੇਰੇ ਘਰਦਿਆਂ ਨੇ ਪੈਸਾ ਇਕੱਠਾ ਕੀਤਾ, 80,000 ਰੁਪਏ ਮੇਰੇ ਘਰਦਿਆਂ ਨੇ 10 ਰੁਪਏ ਵਿਆਜ ਤੇ ਫੜ ਕੇ ਇਕੱਠਾ ਕੀਤਾ ਸੀ, ਜਦ ਕਿ ਉਹ ਮੇਰੇ ਘਰ ਦੇ ਲੈ ਕੇ ਜਾ ਰਹੇ ਤੇ ਚੋਰੀ ਹੋ ਗਿਆ। ਉਸ ਤੋਂ ਬਾਅਦ ਮੇਰੇ ਕੋਲ ਕੋਈ ਆਪਸ਼ਨ ਨਹੀਂ ਰਹਿ ਗਈ ਸੀਗੀ। ਮੈਨੂੰ ਇਹ ਗੱਲ ਕਹੀ ਸੀ, ਜੇ ਹੁਣੇ ਟਿਕਟ ਲਏਂਗੀ ਤਾਂ ਠੀਕ ਆ, ਅਦਰਵਾਈਜ਼ ਅਸੀਂ ਤੈਨੂੰ ਕਿਤੇ ਵੀ ਛੱਡ ਦਿਆਂਗੇ ਏਅਰਪੋਰਟ ਤੇ, ਜਦੋਂ ਤੇਰੀ ਟਿਕਟ ਹੋਏਗੀ ਤੇ ਤੂੰ ਚਲੀ ਜਾਈਂ। ਅੱਛਾ। ਹਾਂਜੀ, ਤਾਂ ਏਜੰਟ ਦੇ ਥਰੂ ਹਾਊਸਮੇਟ ਦੇ ਵੀਜ਼ੇ ਤੇ ਕੁੜੀਆਂ ਨੂੰ ਨਾ ਭੇਜੋ। ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab television ਤੇ ਮੈਂ ਤੁਹਾਡਾ ਆਪਣਾ ਹਰਮੇਲਪ੍ਰੀਤ। ਦੋਸਤੋ, ਇਸ ਜੀਵਨ ਦੇ ਵਿੱਚ ਸਾਡੇ ਨਾਲ, ਸਾਡੇ ਸਾਹਮਣੇ ਬਹੁਤ ਸਾਰੀਆਂ ਕਹਾਣੀਆਂ ਆਉਂਦੀਆਂ ਨੇ, ਬਹੁਤ ਸਾਰੇ ਹਾਦਸੇ ਆਉਂਦੇ ਨੇ, ਬਹੁਤ ਸਾਰੀਆਂ ਘਟਨਾਵਾਂ ਆਉਂਦੀਆਂ ਨੇ। ਅਕਸਰ ਅਸੀਂ ਉਹਨਾਂ ਬਾਰੇ ਸੁਣਦੇ ਹਾਂ, ਸੁਣ ਕੇ ਛੱਡ ਵੀ ਦਿੰਦੇ ਹਾਂ। ਅੱਜ ਦੇ ਦੌਰ ਦੀ ਗੱਲ ਕਰੀਏ ਤਾਂ ਅੱਜ ਪ੍ਰਵਾਸ ਸਾਡੇ ਸਿਰ ਚੜ੍ਹ ਬੋਲ ਰਿਹਾ ਹੈ। ਹਰ ਕਿਸੇ ਦੀ ਇੱਛਾ ਹੈ ਕਿ ਉਹ ਇਸ ਦੇਸ਼ ਚੋਂ ਉਡਾਰੀ ਮਾਰ ਸੱਤ ਸਾਗਰਾਂ ਤੋਂ ਪਾਰ ਜਾਵੇ। ਮਾਂ-ਪਿਓ ਦੀ ਵੀ ਇੱਛਾ ਹੈ ਕਿ ਉਹਨਾਂ ਦਾ ਬੱਚਾ ਵਿਦੇਸ਼ ਵਿੱਚ ਜਾ ਕੇ ਆਪਣਾ ਭਵਿੱਖ ਸੁਨਹਿਰਾ ਕਰ ਲਵੇ, ਪਰ ਦੂਰ ਤੋਂ ਸੁਨਹਿਰੇ ਦਿਖਦੇ ਇਹ ਪੰਨੇ ਕਈ ਵਾਰੀ ਬੇਹੱਦ ਸਿਆਹ ਹੋ ਨਿਬੜਦੇ ਨੇ। ਅਜਿਹੀ ਹੀ ਘਟਨਾ ਸਾਡੇ ਨਜ਼ਰ ਦੇ ਵਿੱਚ ਆਈ, ਸਾਡੇ ਧਿਆਨ ਦੇ ਵਿੱਚ ਆਈ ਇੱਕ ਲੜਕੀ ਦੀ, ਜਿਸ ਦਾ ਨਾਮ ਕੋਮਲਪ੍ਰੀਤ ਹੈ। ਕੋਮਲਪ੍ਰੀਤ ਅਰਬ ਕੰਟਰੀ ਦੇ ਵਿੱਚ ਜਾਂਦੀ ਹੈ, ਥੋੜ੍ਹੇ ਸਮੇਂ ਬਾਅਦ ਉਸ ਨੂੰ ਵਾਪਸ ਪਰਤਣਾ ਪੈਂਦਾ ਹੈ। ਅਰਬ ਕੰਟਰੀ ਦੇ ਵਿੱਚ ਖਾਸ ਤੌਰ ਤੇ ਤੁਸੀਂ ਅਕਸਰ ਇਹ ਕਹਾਣੀਆਂ ਸੁਣਦੇ ਹੋਵੋਗੇ ਕਿ ਕੁੜੀਆਂ ਦਾ ਜਾਣਾ ਬਹੁਤਾ ਮੁਨਾਸਬ ਨਹੀਂ ਹੈ, ਉਹਨਾਂ ਦੀ ਜ਼ਿੰਦਗੀ ਉੱਥੇ ਸੁਧਰਨ ਦੀ ਬਜਾਏ ਤਬਾਹ ਹੋ ਜਾਂਦੀ ਹੈ। ਕੋਮਲ ਦੀ ਕਹਾਣੀ ਵੀ ਕੁਝ ਇਸੇ ਰਾਸਤੇ ਤੁਰਦੀ ਸੀ, ਪਰ ਉਸਨੇ ਸਮੇਂ ਸਿਰ ਆਪਣਾ ਬਚਾਅ ਕਰ ਲਿਆ। ਅੱਜ ਕੋਮਲ ਸਾਡੇ ਨਾਲ ਹੈ, ਉਸ ਤੋਂ ਜਾਣਾਂਗੇ ਕਿ ਉਹਦੇ ਨਾਲ ਕੀ ਕੀ ਬੀਤਿਆ, ਕਿਵੇਂ ਬੀਤਿਆ। ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਕਹਾਣੀਆਂ ਦੇ ਪਿੱਛੇ ਕਿਹੜੇ ਕਾਰਨ ਨੇ ਤੇ ਕੀ ਉੱਥੇ ਵਾਪਰਦਾ ਹੈ। ਕੋਮਲ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਕੋਮਲ, ਕਦੋਂ ਤੁਸੀਂ ਗਏ ਸੀ ਤੇ ਕਿਹੜੇ ਕੰਟਰੀ ਗਏ ਸੀ?
ਮੈਂ 18 ਸਤੰਬਰ 2024 ਦੇ ਵਿੱਚ ਗਈ ਸੀ।
ਇਸੇ ਸਾਲ ਹੀ?
ਇਸੇ ਸਾਲ ਹੀ।
ਅੱਛਾ, ਕਿੱਥੇ ਗਏ ਸੀ?
ਬਹਿਰੀਨ ਦੇ ਵਿੱਚ।
ਬਹਿਰੀਨ। ਫਿਰ ਉੱਥੋਂ ਕਦੋਂ ਵਾਪਸ ਆ ਗਏ?
ਮੈਂ ਉਸ ਤੋਂ ਲਾਸਟ ਮੰਥ ਦੀ 10 ਤਰੀਕ ਨੂੰ ਮੇਰੀ ਟਿਕਟ ਸੀਗੀ।
ਅੱਛਾ, ਕਿੰਨਾ ਚਿਰ, ਮਤਲਬ ਡੇਢ ਕੁ ਮਹੀਨਾ?
ਡੇਢ ਕੁ ਮਹੀਨਾ ਮੈਂ।
ਅੱਛਾ, ਇਸ ਡੇਢ ਮਹੀਨੇ ਦੇ ਵਿੱਚ ਹੀ ਤੁਸੀਂ, ਕਿਉਂਕਿ ਵਿਦੇਸ਼ ਜਾਣਾ ਇੱਛਾ ਹੁੰਦੀ ਹੈ, ਉਹਦੇ ਤੇ ਖਰਚਾ ਵੀ ਹੁੰਦਾ ਹੈ, ਫਿਰ ਡੇਢ ਮਹੀਨੇ ਬਾਅਦ ਅਗਰ ਬੰਦਾ ਨੂੰ ਵਾਪਸ ਜਾਣਾ ਪੈ ਜੇ, ਘਰਦਿਆਂ ਲਈ ਵੀ ਦਿੱਕਤ ਹੁੰਦੀ ਹੈ, ਖੁਦ ਲਈ ਵੀ ਦਿੱਕਤ ਹੁੰਦੀ ਹੈ, ਪਰੇਸ਼ਾਨੀ। ਤੇ ਐਸਾ ਡੇਢ ਮਹੀਨੇ 'ਚ ਕੀ ਵਾਪਰ ਗਿਆ ਕਿ ਤੁਸੀਂ ਵਾਪਸ ਆਉਣ ਦਾ ਮਨ ਬਣਾ ਲਿਆ?
ਉੱਥੇ ਮੈंने ਡੇਢ ਮਹੀਨੇ ਦੇ ਵਿੱਚ ਬੜੀ ਮੁਸ਼ਕਲ ਹੋ ਗਈ ਸੀ ਕਿ ਜਦ ਕਿ ਮੇਰੇ ਲਈ ਰਹਿਣਾ ਉੱਥੇ ਬਹੁਤ ਮੁਸ਼ਕਲ ਸੀਗਾ। ਇੱਕ ਮਤਲਬ ਕਿ ਉੱਥੇ ਦਿਨ ਪ੍ਰਤੀ ਦਿਨ ਕਿ ਮਰਨ ਨੂੰ ਜੀ ਕਰਦਾ ਸੀ ਉੱਥੇ, ਐਦਾਂ ਦੇ ਹਾਲਾਤ ਬਣ ਗਏ ਸੀ। ਅੱਛਾ। ਜਦ ਕਿ ਮੈਨੂੰ ਮੇਰੀ ਸਕੀ ਮਾਮੀ ਨੇ ਭੇਜਿਆ ਹੋਇਆ ਸੀ, ਉਹ ਵੀ ਮੇਰੀ ਮਤਲਬ ਕਿ ਗੱਲਬਾਤ ਸੁਣਨੀ ਉਹਨੇ ਬੰਦ ਕਰ ਦਿੱਤੀ ਸੀ।
ਅੱਛਾ, ਜਿਹੜੇ ਏਜੰਟ ਦੇ ਥਰੂ ਤੁਸੀਂ ਗਏ ਸੀ, ਉਹ ਤੁਹਾਡੇ ਮਾਮੀ ਨੇ?
ਹਾਂਜੀ।
ਉਹ ਕਿੱਥੇ ਦੇ ਨੇ?
ਰਾਜ, ਲੁਧਿਆਣਾ ਦੇ ਨੇ।
ਲੁਧਿਆਣਾ ਦੇ।
ਹਾਂਜੀ।
ਅੱਛਾ, ਕਿਸ ਕੰਮ ਲਈ ਤੁਹਾਨੂੰ ਉੱਥੇ ਭੇਜਿਆ ਸੀ? ਐਗਰੀਮੈਂਟ ਤੁਹਾਡਾ ਕੀ ਸੀ?
ਉੱਥੋਂ ਮੈਨੂੰ ਕਲੀਨਿੰਗ ਕੰਪਨੀ ਦਾ ਐਗਰੀਮੈਂਟ ਸੀ।
ਕਲੀਨਿੰਗ ਕੰਪਨੀ ਲੈ ਕੇ ਗਏ ਸੀ। ਤੇ ਉੱਥੇ ਜਾ ਕੇ ਕੀ ਨਿਕਲਿਆ?
ਉਸ ਤੋਂ ਬਾਅਦ ਉਹਨੇ ਮੈਨੂੰ ਇਹ ਗੱਲ ਕਹੀ ਸੀ, ਕਲੀਨਿੰਗ ਕੰਪਨੀ ਦੇ ਵਿੱਚ ਤੂੰ 6 ਮਹੀਨੇ ਕੰਮ ਕਰੀਂ, ਉਸ ਤੋਂ ਬਾਅਦ ਆਪਾਂ ਤੇਰਾ ਕੰਮ ਵਧੀਆ ਚੇਂਜ ਕਰਵਾ ਦਿਆਂਗੇ, ਕਿਉਂਕਿ ਤੂੰ ਮੇਰੀ ਰਿਸ਼ਤੇਦਾਰ ਹੈ। ਉਹਨਾਂ ਨੇ ਮੈਨੂੰ ਇਹ ਲਾਲਚ ਵੀ ਦਿੱਤਾ ਹੋਇਆ ਸੀਗਾ।
ਅੱਛਾ, ਉੱਥੇ ਜਾ ਕੇ ਫਿਰ ਤੁਹਾਨੂੰ ਉਹੀ ਕੰਮ ਦਿੱਤਾ ਗਿਆ ਜਿਹੜਾ ਤੁਹਾਡੇ ਨਾਲ ਐਗਰੀਮੈਂਟ ਹੋਇਆ ਸੀ?
ਨਹੀਂ ਜੀ, ਉਸ ਤੋਂ ਬਾਅਦ ਉਹਨਾਂ ਨੇ ਮੇਰਾ ਵੀਜ਼ਾ ਚੇਂਜ ਕਰਤਾ ਸੀ ਹਾਊਸਮੇਟ ਦੇ ਵਿੱਚ।
ਅੱਛਾ, ਹਾਊਸਮੇਟ ਦਾ ਕਰਤਾ। ਤਾਂ ਮੋਸਟਲੀ ਅਰਬ ਲੋਕ ਨੇ, ਤਾਂ ਅਰਬਾਂ ਦੇ ਘਰ 'ਚ ਤੁਸੀਂ ਕੰਮ ਕਰਦੇ ਸੀ?
ਹਾਂਜੀ।
ਕਿਸ ਤਰ੍ਹਾਂ ਦੇ ਕੰਮ ਹੁੰਦੇ ਸੀ?
ਝਾੜੂ ਪੋਚਾ, ਲੀੜਾ ਕੱਪੜਾ, ਰੋਟੀ ਪਾਣੀ ਸਾਰਾ। ਮਤਲਬ ਕਿ ਉੱਥੇ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ, ਜਸਟ ਬੈਠ ਕੇ ਦੇਖਣਾ ਹੁੰਦਾ ਆਪਾਂ ਨੂੰ, ਸਾਰਾ ਕੰਮ ਆਪਾਂ ਹੀ ਕਰਨਾ ਹੁੰਦਾ। 18-18 ਘੰਟੇ ਕੰਮ ਕਰਵਾਇਆ ਜਾਂਦਾ ਉੱਥੇ ਬੱਚਿਆਂ ਨੂੰ।
ਅੱਛਾ, ਇਹਦੇ ਵਿੱਚ ਕਿੰਨੀ ਕੁ ਤਨਖਾਹ ਮਿਲਦੀ ਸੀ?
ਤਨਖਾਹ ਇਹਨਾਂ ਨੇ ਮੈਨੂੰ 24,500 ਰੁਪਏ ਦੀ ਗੱਲ ਕੀਤੀ ਸੀ, ਜਦ ਕਿ ਮੈਨੂੰ 19,000 ਰੁਪਏ ਪ੍ਰੋਵਾਈਡ ਕੀਤਾ ਗਿਆ ਸੀ।
ਅੱਛਾ ਕੋਮਲ, ਇਹ ਤਾਂ ਤੁਹਾਡੀ ਸੰਖੇਪ ਦੇ ਵਿੱਚ ਹੋ ਗਈ, ਲੇਕਿਨ ਥੋੜ੍ਹਾ ਜਿਹਾ ਵਿਸਥਾਰ ਵਿੱਚ ਸਾਨੂੰ ਦੱਸੋ ਕਿ ਇੱਥੋਂ ਜਦੋਂ ਤੁਸੀਂ ਜਾਂਦੇ ਹੋ, ਬਹਿਰੀਨ ਦੇ ਵਿੱਚ ਤੁਸੀਂ ਲੈਂਡ ਕਰਦੇ ਹੋ, ਉਸ ਤੋਂ ਬਾਅਦ ਤੁਹਾਡੇ ਨਾਲ ਕੀ ਕੀ ਵਾਪਰਿਆ ਇਸ ਡੇਢ ਮਹੀਨੇ ਦੇ ਵਿੱਚ?
18 ਸਤੰਬਰ ਨੂੰ ਮੇਰੀ ਫਲਾਈਟ ਸੀ। ਜੀ। 10:30 ਵਜੇ ਮੈਂ ਬਹਿਰੀਨ ਦੀ ਉੱਥੇ ਮੈਂ ਪਹੁੰਚ ਗਈ ਸੀਗੀ। ਉਸ ਤੋਂ ਬਾਅਦ ਜਿਨ੍ਹਾਂ ਦੇ ਘਰੇ ਮੈਨੂੰ ਇਹਨਾਂ ਨੇ ਛੱਡਣਾ ਸੀ, ਉਹ ਮੈਨੂੰ ਲੈਣ ਆਏ ਸੀ। ਉਹ ਮੈਨੂੰ ਆਪਦੇ ਘਰੇ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਮਤਲਬ ਕਿ ਜੋ ਵੀ ਮੇਰਾ ਏਰੀਆ ਸੀ ਰਹਿਣ ਸਹਿਣ ਦਾ, ਉਹ ਮੇਰੇ ਲਈ ਕੰਫਰਟੇਬਲ ਨਹੀਂ ਸੀ। ਉਸ ਤੋਂ ਬਾਅਦ ਇੱਕ ਦੋ ਦਿਨ ਬਾਅਦ ਮੈਂ ਕਿਹਾ ਵੀ ਮਾਮੀ ਜੀ, ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਤੁਸੀਂ ਵਾਪਸ ਬੁਲਾ ਲਓ। ਉਸ ਤੋਂ ਬਾਅਦ ਉਹਨੇ ਮੇਰੇ ਤੋਂ 2 ਲੱਖ ਰੁਪਏ ਦੀ ਮੰਗ ਕੀਤੀ, ਜਦ ਕਿ ਮੈਂ 2 ਲੱਖ ਰੁਪਇਆ ਨਹੀਂ ਭਰ ਸਕਦੀ। ਮੈਂ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਪੈਸਾ ਭਰ ਕੇ ਗਈ ਸੀ। ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ, ਮੈਂ ਤੇਰਾ ਘਰ ਚੇਂਜ ਕਰਵਾ ਦਾਂਗੀ ਜੇ ਤੈਨੂੰ ਇਹ ਘਰ ਨਹੀਂ ਪਸੰਦ ਆਇਆ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਘਰ ਚੇਂਜ ਕਰਤਾ। ਜੀ। ਜੋ ਕਿ ਮੇਰੀ ਮਾਮੀ ਰਾਜ, ਇਹਨੋਂ ਬਹਿਰੀਨ ਦੀ ਇੱਕ ਅਰਬਨ ਏਜੰਟ ਆ ਸ਼ਬਨਮ, ਇਹਨਾਂ ਦਾ ਲਿੰਕ ਆ, ਇਹ ਕੁੜੀਆਂ ਸੇਲ ਕਰਦੇ ਆ। ਅੱਛਾ। ਉਧਰੋਂ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੈਨੂੰ ਸੇਲ ਕੀਤਾ ਇਹਨਾਂ ਦੇ ਘਰੇ, ਜਦੋਂ ਘਰ ਚੇਂਜ ਕੀਤਾ।
ਹੌਲੀ ਹੌਲੀ ਇਹ ਮੈਨੂੰ ਕਹਿੰਦੀ ਰਹੀ, ਮੈਂ ਤੈਨੂੰ ਬੱਚੇ ਬੁਲਾ ਲੂੰਗੀ, ਤੂੰ 20 ਦਿਨ ਕੰਮ ਕਰ, 10 ਦਿਨ ਕੰਮ ਕਰ, ਤੂੰ ਸੈਲਰੀ ਲੈ ਲਾ। ਚਲੋ, ਮੈਨੂੰ ਕਿਹਾ ਵੀ ਮੈਨੂੰ ਸੈਲਰੀ ਮਿਲ ਗਈ ਆ ਮਾਮੀ ਜੀ, ਤੁਸੀਂ ਹੁਣ ਮੈਨੂੰ ਵਾਪਸ ਬੁਲਾ ਲਓ। ਜੀ। ਬਟ ਇਹਨੇ ਉਸ ਤੋਂ ਬਾਅਦ ਮੇਰੇ ਘਰਦਿਆਂ ਨੂੰ ਮੇਰੇ ਖਿਲਾਫ ਭੜਕਾਉਣਾ ਸਟਾਰਟ ਕਰਤਾ ਸੀਗਾ, ਜਦੋਂ ਕਿ ਮੈਂ ਇਹਨੂੰ ਕਿਹਾ ਵੀ ਮੈਂ ਇੱਥੇ ਨਹੀਂ ਰਹਿਣਾ। ਇਹ ਸਾਰੀਆਂ ਕੁੜੀਆਂ ਨੂੰ ਐਵੇਂ ਹੀ ਕਰਦੀ ਆ, ਉਹਦੇ ਘਰਦਿਆਂ ਨੂੰ ਭੜਕਾਉਂਦੀ ਆ ਵੀ ਕੁੜੀ ਤੁਹਾਡੀ ਉੱਥੇ ਭੱਜ ਜੂਗੀ, ਮੁੰਡੇ ਮਾਰੀ ਆ ਰਹੀ ਆ, ਐਵੇਂ ਦੀਆਂ ਮਤਲਬ ਕਿ ਫੇਕ ਅਫੇਅਰ ਦੀਆਂ ਗੱਲਾਂ ਬਣਾ ਕੇ ਘਰੇ ਦੱਸਦੀ ਆ। ਜੀ। ਉੱਥੇ ਮੇਰੇ ਲਈ ਰਹਿਣਾ ਔਖਾ ਸੀ, ਮੈਨੂੰ ਕੁਝ ਵੀ ਖਾਣ ਪੀਣ ਟਾਈਮ ਤੇ ਨਹੀਂ ਦਿੱਤਾ ਜਾਂਦਾ ਸੀ। ਜਦ ਕਿ ਇੱਥੇ ਆਪਾਂ ਦਿਨ ਦੇ ਵਿੱਚ ਇੰਡੀਆ 'ਚ ਤਿੰਨ ਵਾਰ ਖਾਣਾ ਖਾਂਦੇ ਹਾਂ, ਉੱਥੇ ਇੱਕ ਵਾਰ ਖਾਣਾ ਪ੍ਰੋਵਾਈਡ ਕੀਤਾ ਜਾਂਦਾ। ਅਗਰ ਜੇ ਆਪਾਂ ਉੱਥੇ ਰਾਤ ਨੂੰ ਖਾਣਾ ਖਾਂਦੇ ਹਾਂ ਤਾਂ ਉਹ ਬੋਲਦੇ ਆ ਕਿ ਤੁਸੀਂ ਜ਼ਿਆਦਾ ਖਾਣਾ ਖਾਂਦੇ ਹੋ, ਜਦ ਕਿ ਆਪਾਂ ਕੰਮ ਕਰਾਂਗੇ ਤੇ ਆਪਾਂ ਨੂੰ ਖਾਣੇ ਦੀ ਲੋੜ ਪਊਗੀ, ਪਊਗੀ।
ਅੱਛਾ, ਖਾਣਾ ਮਤਲਬ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਸੀ ਫ੍ਰੀ 'ਚ ਜਾਂ ਤੁਹਾਡੇ ਪੈਸੇ ਕੱਟੇ ਜਾਂਦੇ ਸੀ?
ਨਹੀਂ ਜੀ, ਇਹਨਾਂ ਦੀ ਮਤਲਬ ਕਿ ਜੋ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀ, ਤੇਰੇ ਲਈ ਵਾਈਫਾਈ ਵਗੈਰਾ, ਲੀੜਾ ਕੱਪੜਾ ਉਹਨਾਂ ਦਾ ਹੋਏਗਾ, ਤੂੰ ਬਸ ਉੱਥੇ ਖਾਲੀ ਰਹਿਣਾ ਤੇ ਕੰਮ ਕਰਨਾ। ਐਵੇਂ ਦਾ ਮੈਨੂੰ ਬਹੁਤ ਇਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਸੀਗੀਆਂ, ਮੇਰੇ ਘਰਦਿਆਂ ਨੂੰ ਵੀ ਗੱਲਾਂ ਕੀਤੀਆਂ ਸੀਗੀਆਂ। ਉਸ ਤੋਂ ਬਾਅਦ ਕਿ ਉੱਥੇ ਥੋੜਾ ਬਹੁਤ ਖਾਣਾ ਦਿੱਤਾ ਜਾਂਦਾ ਹੈ, ਅਦਰਵਾਈਜ਼ ਜੇ ਆਪਣਾ ਕੋਈ ਵੀ ਮਤਲਬ ਕਿ ਆਪਾਂ ਉੱਥੇ ਕੋਈ ਵੀ ਚੀਜ਼ ਆਪਦੀ ਮਰਜ਼ੀ ਨਾਲ ਚੱਕ ਕੇ ਨਹੀਂ ਖਾ ਸਕਦੇ। ਜਿੰਨੀ ਚੀਜ਼ ਉਹ ਆਪਾਂ ਨੂੰ ਪ੍ਰੋਵਾਈਡ ਕਰਨਗੇ, ਆਪਾਂ ਉਨੀ ਹੀ ਖਾ ਸਕਦੇ ਹਾਂ।
ਅੱਛਾ, ਖਾਣੇ ਬਾਰੇ ਆਪਾਂ ਗੱਲ ਕਰਾਂਗੇ, ਲੇਕਿਨ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਲੜਕੀਆਂ ਨੂੰ ਸੇਲ ਕਰਦੇ ਸੀ ਉੱਥੇ, ਜੋ ਸੇਲ ਕਰਦੇ ਨੇ, ਤਾਂ ਇਹ ਤੁਹਾਨੂੰ ਕਿੱਥੋਂ ਪਤਾ ਲੱਗਿਆ, ਕਿਵੇਂ ਪਤਾ ਲੱਗਿਆ ਕਿ ਤੁਹਾਨੂੰ ਸੇਲ ਕੀਤਾ ਗਿਆ ਅੱਗੇ?
ਜਿੱਦਾਂ ਕਿ ਮੈਂ ਇੱਥੇ ਮੇਰਾ ਫਰੈਂਡ ਸਰਕਲ ਸੀ, ਮੈਂ ਪੜ੍ਹਦੀ ਸੀ। ਜੀ। ਉਹਨਾਂ ਨੇ ਮੈਨੂੰ ਇੰਡੀਆ ਦੇ ਵਿੱਚੋਂ ਇੱਕ ਨੰਬਰ ਦਿੱਤਾ ਸੀ, ਜੋ ਕਿ ਉੱਥੇ ਮੁੰਡਾ 13-14 ਸਾਲ ਲਾ ਕੇ ਆਇਆ ਸੀ। ਉਸ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਆ, ਉਹਨਾਂ ਨੇ ਮੈਨੂੰ ਇੱਕ ਆਂਟੀ ਦਾ ਨੰਬਰ ਦਿੱਤਾ ਸੀ ਉੱਥੋਂ। ਅੱਛਾ। ਉਹ ਆਂਟੀ ਨਾਲ ਮੈਨੂੰ ਗੱਲਬਾਤ ਹੋਈ, ਉਸ ਤੋਂ ਬਾਅਦ ਉਹਨੇ ਮੈਨੂੰ ਵੀ ਦੱਸਿਆ ਵੀ ਪੁੱਤਰ, ਇਹ ਤਾਂ ਐਦਾਂ ਐਦਾਂ ਕਰਕੇ ਸੇਲ ਕੀਤਾ ਜਾਂਦਾ, ਤਾਂ ਵੀ ਤੇਰੇ ਨਾਲ ਐਵੇਂ ਐਵੇਂ ਕਰਦੇ ਆ। ਅੱਛਾ। ਹਾਂਜੀ।
ਅੱਛਾ, ਤੁਸੀਂ ਜ਼ਿਕਰ ਕੀਤਾ ਕਿ ਉੱਥੇ ਮਾਹੌਲ ਠੀਕ ਨਹੀਂ ਸੀ, ਜਿਹੜਾ ਤੁਹਾਨੂੰ ਇੱਕ ਦਿਨ 'ਚ ਹੀ ਤੁਹਾਨੂੰ ਲੱਗਿਆ ਕਿ ਮਾਹੌਲ ਠੀਕ ਨਹੀਂ ਹੈ।
ਹਾਂਜੀ।
ਤਾਂ ਖਾਣੇ ਦੀ ਪ੍ਰੋਬਲਮ ਤੁਸੀਂ ਦੱਸਤੀ, ਰਹਿਣ ਦੀ ਪ੍ਰੋਬਲਮ ਦੱਸਤੀ।
ਹਾਂਜੀ।
ਤਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਦਿੱਕਤ ਸੀ, ਐਸੀ ਕੋਈ ਦਿੱਕਤ ਜਿਹਨੂੰ ਕਰਕੇ ਤੁਹਾਨੂੰ ਲੱਗਦਾ ਹੋਵੇ ਕਿ ਅਰਬ ਕੰਟਰੀ 'ਚ ਤਾਂ ਮੈਂ ਰਹਿਣਾ ਨਹੀਂ ਹੁਣ?
ਹਾਂਜੀ, ਉੱਥੇ ਸਿਰਫ ਜਿੰਨਾ ਟਾਈਮ ਆਪਾਂ ਕੰਮ ਕਰਦੇ ਹਾਂ, ਬੱਚਾ ਕੰਮ ਕਰਦਾ, ਓਨਾ ਟਾਈਮ ਤਾਂ ਬੱਚਾ ਸੇਫ ਆ। ਉਸ ਤੋਂ ਬਾਅਦ ਮੈਂ ਬਿਮਾਰ ਹੋ ਗਈ ਉੱਥੇ, ਤਾਂ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ, ਜਦ ਕਿ ਮੇਰੇ ਤੋਂ ਕੰਮ ਨਹੀਂ ਹੁੰਦਾ ਸੀ। ਕੁੱਟਮਾਰ ਕਰਦੇ ਸੀ, ਕਾਫੀ ਜ਼ਿਆਦਾ ਕੁੱਟਮਾਰ ਕਰਨ ਲੱਗ ਗਏ। ਜੀ। ਜਦੋਂ ਮੈਂ ਉਹਦੇ ਘਰੇ ਦੱਸਦੀ ਸੀ ਤਾਂ ਮੇਰੀ ਮਾਮੀ ਕਹਿ ਦਿੰਦੀ ਸੀ ਉੱਥੇ ਏਦਾਂ ਦਾ ਕੁਝ ਵੀ ਨਹੀਂ ਹੁੰਦਾ, ਜਦ ਕਿ ਮੇਰੇ ਕੋਲ ਪ੍ਰੂਫ ਹੈਗੇ ਆ ਕਿ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ।
ਜੀ। ਅੱਛਾ, ਕੋਈ ਇਸ ਤੋਂ ਅੱਗੇ ਅਸੀਂ ਗੱਲ ਕਰੀਏ ਕਿ ਕੋਈ ਸਰੀਰਕ ਸ਼ੋਸ਼ਣ ਵਗੈਰਾ ਦੀਆਂ ਵੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ?
ਹਾਂਜੀ, ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਉੱਥੇ ਕੁੜੀਆਂ ਨਾਲ। ਉਹਨਾਂ ਨੇ ਖਰੀਦਿਆ ਹੁੰਦਾ ਆਪਾਂ ਨੂੰ। ਉੱਥੇ ਕੁੜੀਆਂ ਦੀ ਕੋਈ ਵੀ ਲਈ ਸੇਫ ਜਗ੍ਹਾ ਨਹੀਂ ਗੀ ਘਰ ਦੇ ਵਿੱਚ ਉਹਨਾਂ ਦੀ।
ਅੱਛਾ, ਤੁਸੀਂ ਜਿਵੇਂ ਹੁਣ ਜ਼ਿਕਰ ਕਰ ਰਹੇ ਹੋ ਕਿ ਕੁੜੀਆਂ ਨੂੰ ਖਰੀਦਿਆ ਹੁੰਦਾ ਤਾਂ ਫਿਰ ਉਹਦੇ ਨਾਲ ਉਹ ਕੁਝ ਵੀ ਕਰਨਾ ਚਾਹੁੰਦੇ ਨੇ।
ਹਾਂਜੀ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕੁੜੀਆਂ ਦੀਆਂ ਕਹਾਣੀਆਂ ਅਕਸਰ ਆਉਂਦੀਆਂ ਨੇ।
ਹਾਂਜੀ।
ਇਹ ਵੀ ਲੋਕ ਦੱਸਦੇ ਨੇ, ਈਵਨ ਮੁੰਡੇ ਵੀ ਦੱਸਦੇ ਨੇ ਕਿ ਉੱਥੇ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਇੱਧਰੋਂ ਬੁਲਾਉਂਦੀਆਂ ਨੇ, ਫਿਰ ਉਹਨਾਂ ਦੇ ਪਾਸਪੋਰਟ ਵਗੈਰਾ ਪਾੜ ਕੇ ਉਹਨਾਂ ਨੂੰ ਬੰਦੀ ਬਣਾ ਲੈਂਦੇ ਨੇ।
ਹਾਂਜੀ, ਉਹ ਮੈਨੂੰ ਧਮਕੀਆਂ ਦਿੰਦੀ ਸੀ, ਜੇ ਤੂੰ 2 ਲੱਖ ਰੁਪਇਆ ਨਹੀਂ ਭਰੇਂਗੀ ਤਾਂ ਤੇਰਾ ਪਾਸਪੋਰਟ ਪਾੜ ਦੇਣਗੇ ਤੇ ਤੈਨੂੰ ਜੇਲ੍ਹ 'ਚ ਭੇਜ ਦੇਣਗੇ, ਤੈਨੂੰ ਚੋਰੀ ਦਾ ਇਲਜ਼ਾਮ ਲਾ ਦੇਣਗੇ ਤੇਰੇ ਤੇ।
ਅੱਛਾ, ਖਾਣੇ ਦੇ ਵਿੱਚ ਤੁਹਾਨੂੰ ਕੀ ਕੀ ਮਿਲਦਾ ਸੀ? ਕੋਈ ਦਿੱਕਤ, ਖਾਣੇ ਦੀ ਦਿੱਕਤ ਕਿਸ
ਖਾਣੇ ਦੇ ਵਿੱਚ ਉਹ ਮਤਲਬ ਕਿ ਰੋਟੀ ਨਹੀਂ ਖਾਂਦੇ, ਚਾਵਲ ਖਾਂਦੇ ਸੀ। ਜਦ ਕਿ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਆਪਦਾ ਖਾਣਾ ਆਪ ਬਣਾ ਲਾਂਗੀ, ਤਾਂ ਸਿਰਫ ਮੈਨੂੰ ਆਲੂ ਦੀ ਸਬਜ਼ੀ ਤਾਂ ਮੈਦਾ ਪ੍ਰੋਵਾਈਡ ਕੀਤਾ ਜਾਂਦਾ ਸੀ। ਤਿੰਨ ਰੋਟੀ ਤੋਂ ਜ਼ਿਆਦਾ ਮੈਨੂੰ ਰੋਟੀ ਖਾਣਾ ਅਲਾਉ ਨਹੀਂ ਸੀ ਉੱਥੇ।
ਅੱਛਾ, ਤੇ ਖਾਣਾ ਠੀਕ ਹੁੰਦਾ ਸੀ, ਕੁਆਲਿਟੀ ਠੀਕ ਹੁੰਦੀ ਸੀ ਉਹਦੀ?
ਨਹੀਂ ਜੀ, ਉਹ ਕਹਿ ਦਿੰਦੇ ਆ, ਜੇ ਆਪਾਂ ਵੀ ਮਤਲਬ ਕਿ ਕਹਿ ਤਾ ਵੀ ਦੁਪਹਿਰੇ ਖਾਣਾ ਬਣਾ ਲਿਆ, ਤਾਂ ਉਹ ਕਹਿੰਦੇ ਹੁੰਦੇ ਸੀ ਰਾਤ ਦਾ ਵੀ ਨਾਲ ਹੀ ਬਣਾ ਲਓ ਤੇ ਅਗਲੇ ਦਿਨ ਦਾ ਵੀ ਨਾਲ ਹੀ ਬਣਾ ਲਓ।
ਅੱਛਾ।
ਹਾਂਜੀ।
ਅੱਛਾ, ਤੁਸੀਂ ਬਿਆ ਖਾਓ, ਉਹਨਾਂ ਨੂੰ ਫਰੈਸ਼ ਬਣਾ ਕੇ ਦਿਓ।
ਹਾਂਜੀ।
ਅੱਛਾ ਕੋਮਲ, ਫਿਰ ਜਦੋਂ ਤੁਸੀਂ ਵਾਪਸੀ ਦਾ ਮਨ ਬਣਾ ਹੀ ਲਿਆ ਤਾਂ ਫਿਰ ਵਾਪਸੀ ਕਿਵੇਂ ਸੰਭਵ ਹੋਈ?
ਵਾਪਸੀ ਸੰਭਵ ਹੋਈ ਜਦੋਂ ਕਿ ਉਹਨਾਂ ਨੇ ਮੈਨੂੰ ਕੁੱਟਮਾਰ ਕਰਨੀ ਸਟਾਰਟ ਕਰਤੀ ਸੀਗੀ। ਕੁੱਟਮਾਰ ਕਰਨੀ ਸਟਾਰਟ ਕਰਤੀ ਤਾਂ ਮੈਂ ਆਪਦੇ ਘਰਦਿਆਂ ਨੂੰ ਕਿਹਾ ਵੀ ਮੈਂ ਨਹੀਂ ਰਹਿਣਾ। ਉਹ ਜਦੋਂ ਕਿ ਕੁੱਟਮਾਰ ਕਰਨੀ ਸਟਾਰਟ ਕਰਤੀ, ਫਿਰ ਮੈਂ ਆਪਦੇ ਘਰਦਿਆਂ ਨੂੰ ਕਿਹਾ ਵੀ ਜਾਂ ਤਾਂ ਮੈਨੂੰ ਲੈ ਕੇ ਜਾਓ, ਨਹੀਂ ਮੈਂ ਇੱਥੇ ਹੀ ਮਰ ਜਾਣਾ।
ਜੀ।
ਮੇਰੇ ਘਰਦਿਆਂ ਨੇ ਪੈਸਾ ਇਕੱਠਾ ਕੀਤਾ, 80,000 ਰੁਪਏ ਮੇਰੇ ਘਰਦਿਆਂ ਨੇ 10 ਰੁਪਏ ਵਿਆਜ ਤੇ ਫੜ ਕੇ ਇਕੱਠਾ ਕੀਤਾ ਸੀ, ਜਦ ਕਿ ਉਹ ਮੇਰੇ ਘਰ ਦੇ ਲੈ ਕੇ ਜਾ ਰਹੇ ਤੇ ਚੋਰੀ ਹੋ ਗਿਆ। ਉਸ ਤੋਂ ਬਾਅਦ ਮੇਰੇ ਕੋਲ ਕੋਈ ਆਪਸ਼ਨ ਨਹੀਂ ਰਹਿ ਗਈ ਸੀਗੀ।
ਅੱਛਾ।
ਉਹਨਾਂ ਨੇ ਮੈਨੂੰ ਕੁੱਟਮਾਰ ਕਰਨੀ ਸਟਾਰਟ ਕਰਤੀ। ਫਿਰ ਇਹਨਾਂ ਨੇ ਮੇਰੇ ਘਰਦਿਆਂ ਨੂੰ ਡਰਾ ਧਮਕਾ ਕੇ 80,000 ਰੁਪਏ ਦਾ ਪ੍ਰਨੋਟ ਭਰਵਾਇਆ ਮੇਰੇ ਤੋਂ।
ਅੱਛਾ, ਜਿਹੜਾ ਤੁਸੀਂ ਅਜੇ ਪੇ ਕਰਨਾ ਹੈ?
ਹਾਂਜੀ, ਅਗਰ ਮੈਂ ਨਹੀਂ ਪੇ ਕਰੂੰਗੀ ਤਾਂ ਉਹ ਮੇਰੇ ਤੇ ਕਾਨੂੰਨੀ ਕਾਰਵਾਈ।
ਜਾਣ ਲਈ ਕਿੰਨਾ ਖਰਚਾ ਫਿਰ ਆਇਆ? ਤੁਹਾਡੇ ਤਾਂ ਰਿਲੇਟਿਵ ਸੀ ਕਿ ਤੁਹਾਡੇ ਏਜੰਟ?
ਹਾਂਜੀ, ਰਿਲੇਟਿਵ ਸੀ, ਬਟ ਮੈਂ ਇਹਨਾਂ ਨੂੰ 40,000 ਰੁਪਏ ਇੱਕ ਦਿੱਤਾ, 1,20,000 ਰੁਪਏ ਅਲੱਗ ਦਿੱਤਾ, ਉਸ ਤੋਂ ਬਾਅਦ 10,000 ਰੁਪਏ ਮੈਂ ਆਪਦੇ ਮੈਡੀਕਲ ਦਾ ਪ੍ਰੋਵਾਈਡ ਕੀਤਾ ਇਹਨਾਂ ਨੂੰ।
ਜੀ ਜੀ। ਅੱਛਾ, ਘਰ ਦੀ ਕੰਡੀਸ਼ਨ ਐਸੀ ਸੀ ਕਿ ਤੁਹਾਡੇ ਬਾਹਰ ਭੇਜਣ ਦਾ ਜਿਹੜਾ ਖਰਚਾ ਹੈ ਉਹ ਆਰਾਮ ਨਾਲ ਹੋ ਜਾਂਦਾ?
ਨਹੀਂ ਜੀ, ਆਰਾਮ ਨਾਲ ਨਹੀਂ ਹੋ ਸਕਦਾ ਸੀ। ਮੇਰੇ ਪਾਪਾ ਮਤਲਬ ਕਿ 2 ਸਾਲ ਹੋ ਗਏ ਬੈੱਡ ਰੈਸਟ ਤੇ ਸੀ। ਉਹ ਤਾਂ ਮੇਰੇ ਘਰਦਿਆਂ ਨੂੰ, ਮੇਰੀ ਮੰਮਾ ਨੂੰ, ਮੇਰੇ ਨਾਨਕਿਆਂ ਦਾ ਹਿੱਸਾ ਆਇਆ ਹੋਇਆ ਸੀ, ਜਦ ਕਿ ਮੈਂ ਉਹ ਪ੍ਰੋਵਾਈਡ ਪੇ ਕਰਤੀ ਉਹਨਾਂ ਨੂੰ। ਹਾਂਜੀ।
ਅੱਛਾ, ਇੱਕ ਚੀਜ਼ ਦੱਸੋ ਕਿ ਜਦੋਂ ਤੁਸੀਂ ਉੱਥੇ ਤੈਅ ਕਰ ਲਿਆ ਕਿ ਤੁਸੀਂ ਵਾਪਸ ਆਉਣਾ ਹੈ, ਸਾਰਾ ਤੁਹਾਡਾ ਤੈਅ ਹੋ ਗਿਆ ਕਿ ਤੁਹਾਨੂੰ ਪੈਸੇ ਵਾਪਸ ਕਰ ਦਿਆਂਗੇ 80,000 ਰੁਪਇਆ, ਤਾਂ ਉਸ ਤੋਂ ਬਾਅਦ ਫਿਰ ਤੁਹਾਡੇ ਆਉਣ ਦਾ ਪ੍ਰਬੰਧ ਕਿਹਨੇ ਕੀਤਾ?
ਹਾਂਜੀ। ਆਉਣ ਦਾ ਪ੍ਰਬੰਧ ਮੇਰੇ ਘਰਦਿਆਂ ਨੇ ਕੀਤਾ। ਮੇਰੀ ਟਿਕਟ ਵਗੈਰਾ ਮੇਰੇ ਘਰਦਿਆਂ ਨੇ ਬੁਕਿੰਗ ਕੀਤੀ ਸੀ। ਹਾਂਜੀ।
ਨਹੀਂ, ਮਤਲਬ ਉਹਨਾਂ ਨੇ ਤੁਹਾਨੂੰ ਫਿਰ ਜਦੋਂ ਤੁਸੀਂ ਜੌਬ ਛੱਡਤੀ, ਉਸ ਤੋਂ ਬਾਅਦ ਆਉਣ ਤੱਕ ਤੁਸੀਂ ਕਿੱਥੇ ਰਹੇ?
ਆਉਣ ਤੱਕ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ, ਜੇ ਹੁਣੇ ਟਿਕਟ ਲਏਂਗੀ ਤਾਂ ਠੀਕ ਆ, ਅਦਰਵਾਈਜ਼ ਅਸੀਂ ਤੈਨੂੰ ਕਿਤੇ ਵੀ ਛੱਡ ਦਿਆਂਗੇ ਏਅਰਪੋਰਟ ਤੇ, ਜਦੋਂ ਤੇਰੀ ਟਿਕਟ ਹੋਏਗੀ ਤੇ ਤੂੰ ਚਲੀ ਜਾਈਂ।
ਅੱਛਾ।
ਹਾਂਜੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਉਹ ਤਾਂ ਇੱਥੇ ਨੇੜੇ ਦੇ ਕੋਈ ਮੁੰਡੇ ਸੀ, ਬ੍ਰਦਰ ਵਗੈਰਾ ਚਲੋ ਸੀ ਵਿਚਾਰੇ, ਉਹਨਾਂ ਨੇ ਮੈਨੂੰ ਰੱਖਿਆ ਆਪਦੇ ਕੋਲੇ 4 ਦਿਨ ਲਈ, ਜਿੰਨਾ ਟਾਈਮ ਮੇਰੀ ਟਿਕਟ ਦਾ ਪ੍ਰਬੰਧ ਨਹੀਂ ਹੋਇਆ ਮੇਰੇ ਘਰਦਿਆਂ ਤੋਂ। ਹਾਂਜੀ।
ਅੱਛਾ ਕੋਮਲ, ਤੁਹਾਡੀ ਉਮਰ ਕਿੰਨੀ ਹੈ?
ਮੇਰੀ 21 ਸਾਲ ਉਮਰ ਹੈ।
21 ਸਾਲ ਦੀ ਉਮਰ 'ਚ ਤੁਸੀਂ ਇਹ ਸਾਰਾ ਕੁਝ ਹੰਢਾ ਲਿਆ ਹੈ।
ਹਾਂਜੀ।
ਅਕਸਰ ਸਾਡੇ ਸਮਾਜ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਹਰ ਬੱਚਾ ਜਿਹੜਾ ਹੈ ਉਹ ਬਾਹਰ ਜਾਣ ਲਈ ਉਤਾਵਲਾ ਹੈ, ਚਾਹੇ ਉਹ ਕਿਸੇ ਵੀ ਰਾਸਤੇ ਜਾਵੇ, ਫਿਰ ਉੱਥੇ ਜਾ ਕੇ ਜੋ ਜੋ ਭੁਗਤਣਾ ਪੈਂਦਾ ਹੈ, ਖਾਸ ਤੌਰ ਤੇ ਅਰਬ ਕੰਟਰੀ ਦੇ ਵਿੱਚ ਤੇ ਖਾਸ ਤੌਰ ਤੇ ਕੁੜੀਆਂ ਲਈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਅਰਬ ਕੰਟਰੀ ਦੇ ਵਿੱਚ ਕੁੜੀਆਂ ਨੂੰ ਭੇਜਣ ਲਈ ਹਾਊਸਮੇਟ ਦੇ ਵੀਜ਼ੇ ਤੇ ਸੇਫ ਨਹੀਂ ਗਾ। ਅਰਬ ਕੰਟਰੀ ਹੋਰ ਕੰਮ ਲਈ ਆਪਾਂ ਭੇਜ ਸਕਦੇ ਹਾਂ, ਬਟ ਐਵੇਂ ਦਾ ਏਜੰਟ ਦੇ ਥਰੂ ਹਾਊਸਮੇਟ ਦੇ ਵੀਜ਼ੇ ਤੇ ਕੁੜੀਆਂ ਨੂੰ ਨਾ ਭੇਜੋ। ਹਾਂਜੀ।
ਅੱਛਾ, ਤੇ ਹੁਣ ਤੁਸੀਂ ਕੀ ਵਾਪਸ ਕਿਸੇ ਦੇਸ਼, ਹੋਰ ਦੇਸ਼ ਜਾਣ ਦਾ ਕਦੇ ਮਨ ਬਣਦਾ ਹੈ?
ਨਹੀਂ ਜੀ।
ਇੱਥੇ ਹੀ ਰਹਿਣਾ ਹੁਣ?
ਹਾਂਜੀ।
ਅੱਛਾ, ਉਹ ਜਿਹੜਾ 80,000 ਸੀ ਉਹਦਾ ਕੀ ਹੋਇਆ ਫਿਰ? ਦੇਤਾ?
ਨਹੀਂ ਜੀ, ਹਲੇ ਦੇਣਾ ਹੈ, ਬਟ ਮੇਰੇ ਘਰ ਦੀ ਹਜੇ ਕੰਡੀਸ਼ਨ ਨਹੀਂ ਵੀ ਮੈਂ ਉਹਨੂੰ 80,000 ਰੁਪਇਆ ਦੇ ਸਕਾਂ। ਹਾਂਜੀ।
ਸੋ ਦੋਸਤੋ, ਇਹ ਕੋਮਲ ਦੀ ਕਹਾਣੀ ਹੈ। ਇਹ ਇੱਕੋ ਕੋਮਲ ਦੀ ਕਹਾਣੀ ਨਹੀਂ ਹੈ, ਐਸੀਆਂ ਬਹੁਤ ਸਾਰੀਆਂ ਕੋਮਲਾਂ ਨੇ ਜਿਨ੍ਹਾਂ ਦੀ ਇਹ ਇਸ ਦੇ ਨਾਲ ਮਿਲਦੀ ਜੁਲਦੀ ਕਹਾਣੀ ਹੋਏਗੀ। ਸਿਰਫ ਅਰਬ ਕੰਟਰੀ 'ਚ ਹੀ ਨਹੀਂ, ਹੋਰ ਬਹੁਤ ਸਾਰੇ ਮੁਲਕਾਂ 'ਚ ਹੋਏਗੀ, ਬਹਿਰੀਨ ਦੇ ਵਿੱਚ ਹੀ ਨਹੀਂ। ਤੇ ਇਸ ਕਹਾਣੀ ਤੋਂ ਜੇ ਅਸੀਂ ਕੋਈ ਸਬਕ ਸਿੱਖ ਸਕੀਏ ਤਾਂ ਸਾਡੀ ਆਉਣ ਵਾਲੀ ਨਸਲ ਲਈ ਚੰਗੀ ਗੱਲ ਹੋਏਗੀ। ਪਰ ਹਾਲੇ ਲੱਗਦਾ ਹੈ ਕਿ ਅਸੀਂ ਸਬਕ ਸਿੱਖਣ ਦੇ ਮੂਡ ਵਿੱਚ ਨਹੀਂ ਹੈ। ਹਾਲੇ ਮੱਛੀ ਪਤਾ ਨਹੀਂ ਕਿਹੜਾ ਪੱਥਰ ਚੱਟ ਕੇ ਮੁੜਨਾ ਚਾਹੁੰਦੀ ਹੈ। ਧਿਆਨ ਦਿਓ ਇਹਨਾਂ ਦੀਆਂ ਗੱਲਾਂ ਵੱਲ, ਸੋਚਿਓ ਤੇ ਫੈਸਲਾ ਫੇਰ ਕਰਿਓ, ਖਾਸ ਤੌਰ ਤੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਤੇ ਖਾਸ ਤੌਰ ਤੇ ਜਿਨ੍ਹਾਂ ਦਾ ਨਿਸ਼ਾਨਾ ਅਰਬ ਕੰਟਰੀ ਹੈ। ਜੁੜੇ ਰਹੋ Des Punjab television ਦੇ ਨਾਲ। ਮੈਨੂੰ ਦਿਓ ਇਜਾਜ਼ਤ।